ਵੀ ਦੁੱਧ ਲੈਣ ਆਇਆ, ਉਹ ਘਰ ਤੋਂ ਕਿਰਪਾਨ ਲੈ ਕੇ ਖੜੋਤਾ ਹੋਇਆ ਸੀ।
ਵੀਰ ਜੀ ਤੁਹਾਡਾ?
ਮੈਂ ਜੀ ਜਸਪਾਲ ਸਿੰਘ ਭੁੱਲਰ, ਵਰਕਰ ਆਮ ਆਦਮੀ ਪਾਰਟੀ।
ਤੇ ਕੀ ਮਾਮਲਾ ਕੀ ਹੈ ਜਿਹੜਾ ਨੌਜਵਾਨ ਦਾ ਕਤਲ ਹੋਇਆ ਜੀ?
ਮਾਮਲਾ ਜੀ ਇਹ ਅਸਲ ਦੇ ਵਿੱਚ ਰੋਜ਼ ਦੁਕਾਨ ਦੇ ਲਾਗੋਂ ਲੰਘਦਾ ਸੀਗਾ, ਇਹਦੀ ਦੁਕਾਨ ਸੀਗੀ ਛੋਟੀ ਜੀ, ਤੇ ਉੱਥੋਂ ਲੰਘਦਾ ਸੀਗਾ ਤੇ ਉੱਥੇ ਸਿਗਰਟ ਪੀਣ ਦਿਆ ਸੀਗਾ। ਇਹਨੇ ਕਿਹਾ ਪਾਸੇ ਹੋ ਕੇ ਪੀ ਲਾ, ਤੇ ਉਹ ਮੰਨਿਆ ਨਹੀਂ, ਉਹਨੇ ਕੋਈ ਗਾਲ ਕੱਢਤੀ ਤੇ ਉਹਦੇ ਤਹਿਸ 'ਚ ਆ ਕੇ ਤੇ ਇਹਨੇ ਗੁੱਸੇ 'ਚ ਆ ਕੇ ਤੇ ਜਿਹੜਾ ਉਹਦੇ ਕਿਰਪਾਨ ਮਾਰਤੀ ਤੇ ਲਗਭਗ ਉਹਦਾ ਕਤਲ ਹੋ ਗਿਆ। ਮਾੜਾ ਹੋਇਆ ਜੀ ਬਹੁਤ ਜ਼ਿਆਦਾ, ਤੇ ਬਾਕੀ ਦੋਸ਼ੀ ਜਿਹੜਾ ਉਹ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਹੈ ਜੀ।
ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਪੁਲਿਸ ਵੱਲੋਂ ਵੀ ਇਸ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪਤਾ ਕਾਰਨ ਕੀ ਹੈ ਜੀ, ਕਿਸੇ ਦਾ ਬੱਚਾ ਮਾਰ ਦੇਣਾ ਕੋਈ ਚੰਗੀ ਗੱਲ ਨਹੀਂ। ਜੇ ਗਾਲ ਕੱਢੀ ਸੀਗੀ ਉਹਦਾ ਬਹਿ ਕੇ ਕੋਈ ਪੰਚਾਇਤ ਦੇ ਵਿੱਚ ਵੀ ਨਿਆਂ ਹੋ ਸਕਦਾ ਸੀਗਾ, ਤੇ ਸਰਕਾਰ ਇਹਨਾਂ ਦੇ ਨਾਲ ਖੜੀ ਹੈ ਜੀ।
ਮਾਮਲਾ ਹੈ ਕਿ ਇਹ ਸੁਖਰਾਜ ਸਿੰਘ ਉਰਫ ਘਾਰੂ ਪੁੱਤਰ ਅਮਰੀਕ ਸਿੰਘ ਵਾਸੀ ਪੱਤੀ ਮੱਲੀਆਂ ਸਭਰਾਂ ਦਾ ਮਰਡਰ ਹੋਇਆ। ਇਹਦੀ ਉਮਰ ਹੈਗੀ 38 ਕੁ ਸਾਲ ਦੀ ਤੇ ਜਿਹਨੇ ਮਾਰਿਆ ਉਹਦਾ ਨਾਂ ਹੈਗਾ ਸੁਖਚੈਨ ਸਿੰਘ ਪੁੱਤਰ ਮਹਿੰਦਰ ਸਿੰਘ, ਇਹ ਵੀ ਉੱਥੋਂ ਦੇ ਰਹਿਣ ਵਾਲਾ ਹੈ। ਕੋਈ ਬੀੜੀ ਪੀਣ ਦੇ ਕਾਰਨ ਉਹਨੇ ਕਿਤੇ ਰੋਕਿਆ ਹੋਣਾ ਤੇ ਉਹਨੇ ਕੋਈ ਗਾਲੀ ਗਲੋਚ ਹੋਈ ਤੇ ਉਹਨੇ ਆਪਦੀ ਜਿਹੜੀ ਹੈਗੀ ਕਿਰਪਾਨ ਕੱਢ ਕੇ ਉਹਦੇ ਨਾਲ ਛਾਤੀ ਮਾਰ ਕੇ ਕਤਲ ਕਰਤਾ ਤੇ ਬੰਦਾ ਹੀ ਫੜ ਲਿਆ ਸੀ ਮੌਕੇ ਤੇ ਤੇ ਕਿਰਪਾਨ ਵੀ ਬਰਾਮਦ ਕਰ ਲਈ ਹੈ ਤੇ ਉਹਦੇ ਪਰਿਵਾਰ ਦੇ ਮੈਂਬਰ ਦਾ ਬਿਆਨ ਲਿਖ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਮੇਰਾ ਨਾਮ ਸਤਨਾਮ ਸਿੰਘ, ਮੈਂ ਮੌਜੂਦਾ ਪੰਚਾਇਤ ਮੈਂਬਰ ਹਾਂ ਪਿੰਡ ਸਭਰਾ।
ਤੇ ਜਿਹੜੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਇਹ ਸਾਡਾ ਭਾਣਜਾ ਲੱਗਦਾ ਜੀ, ਇੱਥੇ ਆਏ ਆਪਦੇ ਨਾਨਕੇ ਪਿੰਡ ਰਹਿੰਦੇ ਸੀਗੇ।
ਕੀ ਨਾਂ ਕੀ ਇਹਦਾ?
ਸੁਖਰਾਜ ਸਿੰਘ।
ਤੇ ਕੀ ਗੱਲ ਕੀ ਹੋਈ ਇਹਨਾਂ ਨਾਲ?
ਇਹਨਾਂ ਦੀ ਗੱਲ ਤੇ ਕੋਈ ਕੱਲ ਮਾੜੀ ਮੋਟ ਕੋਈ ਗੱਲਬਾਤ ਹੋਈ ਸੀ, ਉਹਦਾ ਕਾਰਨ ਹੀ ਕੋਈ ਉਹਨੇ ਭਾਊ ਨੇ ਦਿਲ 'ਚ ਗੁੱਸਾ ਰੱਖ ਛੱਡਿਆ, ਕੋਈ ਮਾੜੀ ਮੋਟ ਹੋਈ, ਚਲੋ ਕਿਸੇ ਨੂੰ ਦੱਸਿਆ, ਕਿਸੇ ਨੂੰ ਕੋਈ ਗੱਲ ਨਹੀਂ ਕੀਤੀ।
ਹਾਂਜੀ।
ਤੇ ਅੱਜ ਸਵੇਰੇ ਉਹ ਆਪਦਾ ਉਹਨੇ ਕੰਮ ਤੇ ਜਾਣਾ ਸੀ, ਉਹ ਦੁਕਾਨ ਤੋਂ ਕੋਈ ਲੈਣ ਆਇਆ ਤੇ ਆਉਂਦਿਆਂ ਨੂੰ ਰਸਤੇ 'ਚੋਂ ਤਲਵਾਰ ਲੈ ਕੇ ਖਲੋਤਾ ਸੀਗਾ ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਤੇ ਮਤਲਬ ਉਹਦੇ ਮਾਰਤੀ ਕਿਰਪਾਨ।
ਕੀ ਨਾਂ ਕੀ ਜਿਹਨੇ ਮਾਰਿਆ?
ਉਹਦਾ ਨਾਂ ਸੁਖਚੈਨ ਸਿੰਘ ਚੰਨਾ ਆਂਦੇ ਉਹਨੂੰ ਤਰ੍ਹਾਂ।
ਤੇ ਕੀ ਇਹ ਕੀ ਬੀੜੀ ਬੂੜੀ ਪੀਣ ਤੋਂ ਹੋਇਆ ਕਿੱਦਾਂ?
ਬੀੜੀ ਪੀਣ ਤੋਂ ਕੋਈ ਕੱਲ ਗੱਲਬਾਤ ਹੋਈ ਆ ਕੋਈ, ਮਤਲਬ ਬੀੜੀ ਦਾ ਤੇ ਵੈਸੇ ਮੁੱਦਾ ਬਣਾਇਆ ਜਾਂਦਾ, ਬੀੜੀ ਦੀ ਕੋਈ ਗੱਲ ਨਹੀਂ ਖਾਸ ਹੋਈ। ਕੱਲ ਉਹਨਾਂ ਦੀ ਕੋਈ ਵੈਸੇ ਇੱਥੇ ਬੈਠਿਆਂ ਕੋਈ ਗੱਲਬਾਤ ਹੋਈ, ਜਿਵੇਂ ਮੰਨ ਲਾ ਕੋਈ ਆਮ ਬੈਠਿਆਂ ਕੋਈ ਗੱਲ ਚਰਚਾ ਹੋ ਜਾਂਦੀ, ਉਹਦੇ ਵਿੱਚ ਕੋਈ ਬਹਿਸਬਾਜ਼ੀ ਹੋ ਗਈ।
ਹੁਣ ਕੀ ਮੰਗ ਕਰਦੇ ਆ?
ਮੰਗ ਤੇ ਇਹੋ ਹੀ ਆ ਵੀ ਜੋ ਚਲੋ ਇਹ ਤੇ ਬੰਦਾ ਗਿਆ ਵਾ, ਹੁਣ ਉਹਨੂੰ ਸਜ਼ਾ ਵੱਧ ਤੋਂ ਵੱਧ ਮਿਲਣੀ ਚਾਹੀਦੀ ਆ।
ਤੁਹਾਡਾ ਇਹ ਜਿਹੜਾ ਨੌਜਵਾਨ ਦੀ ਮੌਤ ਹੋਈ, ਤੁਹਾਡਾ ਕੀ ਲੱਗਦਾ ਹੈ?
ਮੁਖਤਿਆਰ ਸਿੰਘ। ਇਹ ਵਿਹੜੇ ਤੋਂ।
ਅੱਛਾ, ਤੇ ਕੀ ਨਾਂ ਕੀ ਸੀ ਮੁੰਡੇ ਦਾ?
ਨਾ ਇਹਦਾ ਕਾਰੂ। ਕਾਰੂ।
ਤੇ ਕੀ ਗੱਲ ਕੀ ਹੋਈ ਹੈ ਜੀ?
ਕੋਈ ਵੀ ਨਹੀਂ, ਦੁੱਧ ਲੈਣ ਆਇਆ, ਉਹ ਘਰ ਤੋਂ ਕਿਰਪਾਨ ਲੈ ਕੇ ਖੜੋਤਾ ਹੋਇਆ ਸੀਗਾ।
ਕੌਣ ਸੀ ਵਿਅਕਤੀ?
ਜਿਹਨੇ ਮਾਰਿਆ।
ਨਾਂ ਕੀ ਇਹਦਾ?
ਉਹਦਾ ਕੀ ਨਾਂ? ਚੰਨਾ।
ਅੱਛਾ।
ਤੇ ਉਹਨੇ ਇਹ ਇੱਥੋਂ ਦੁੱਧ ਲੈ ਕੇ ਚੱਲਿਆ, ਉਹ ਪਰਲੇ ਅਗਲੇ ਮੈਨੂੰ ਕਿਰਪਾਨ ਲੈ ਕੇ ਤੇ।
ਨਹੀਂ, ਕਾਰਨ ਕੀ ਹੋਇਆ, ਕਾਹਤੋਂ ਮਾਰਿਆ, ਕਾਹਤੋਂ?
ਕੋਈ ਗੱਲ ਨਹੀਂ, ਕੋਈ ਲੜਾਈ ਪੜਾਈ ਹੋਈ, ਅਸੀਂ ਲਾਗੋਂ ਫੈਸਲਾ ਕਰਾ ਸਕਦੇ ਹਾਂ।
ਅੱਛਾ, ਤੇ ਕਾਰਨ ਕੋਈ ਵੀ ਨਹੀਂ, ਉਤਨਾ ਨਜਾਇਜ਼ ਹੀ ਹਮਲਾ ਕੀਤਾ।
ਨਜਾਇਜ਼ ਨਜਾਇਜ਼।
ਸਿੰਘ।
ਜਿਹਦੀ ਮੌਤ ਹੋਈ ਆ, ਉਹਦਾ ਨਾਂ ਕੀ ਹੈ ਜੀ?
ਉਹਦਾ ਨਾਂ ਸਿੱਧਾ ਨਾਂ ਸੁਖਰਾਜ ਸਿੰਘ, ਉਸ ਤਰ੍ਹਾਂ ਕਾਰੂ ਕਹਿੰਦੇ ਉਹਨੂੰ।
ਪਿਓ ਦਾ ਨਾਂ ਕੀ ਹੈ?
ਸਰਦਾਰ ਅਮਰੀਕ ਸਿੰਘ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਦੁੱਧ ਲੈਣ ਆਇਆ, ਇਹਦੇ ਉਹਨੇ ਪਲਾਨ ਬਣਾਇਆ, ਕਿਰਪਾਨ ਲੈ ਕੇ ਖੜਾ, ਇਹ ਨਿਕਲਦਿਆਂ ਸਾਰੀ ਕਿਰਪਾਨ ਮਾਰਤੀ।
ਕਿੰਨੇ ਮਾਰੀ, ਕਿੰਨੇ ਆ?
ਆ ਚਰਨਜੀਤ ਨੇ।
ਕਾਹਤੋਂ ਮਾਰੀ, ਕਾਹਤੋਂ, ਕੀ ਗੱਲ ਕੀ ਹੈ?
ਪਤਾ ਨਹੀਂ, ਕਹਿੰਦਾ ਬੀੜੀ ਬੂੜੀ ਕਿਉਂ ਪੀਂਦਾ ਤੂੰ ਇਹ।
ਅੱਛਾ, ਬੀੜੀ ਪੀਣ ਤੋਂ?
ਹਾਂਜੀ ਹਾਂਜੀ।
ਅੱਛਾ ਜੀ। ਤੇ ਹੁਣ ਕੀ ਆਈ ਹੈ ਪੁਲਿਸ? ਕਿੰਨੇ ਚਿਰ ਬਾਅਦ ਆਈ ਪੁਲਿਸ ਇੱਥੇ?
2 ਘੰਟਿਆਂ ਬਾਅਦ।
ਦੋ, ਅੱਛਾ, ਤੇ ਹੁਣ ਲੈ ਕੇ ਚੱਲੇ?
ਹਾਂਜੀ ਹਾਂਜੀ।
ਠੀਕ। ਕੀ ਮੰਗ ਕੀ ਕਰਦੇ ਪੁਲਿਸ ਤੋਂ ਤੁਸੀਂ?
ਅਸੀਂ ਇਨਸਾਫ ਹੀ ਚਾਹੀਦਾ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ।